ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਜਿਹੜੀ ਗੱਲਬਾਤ ਕਰਨ ਲੱਗੇ ਆ, ਉਹ ਕਰਨ ਲੱਗੇ ਆ ਜਿਹੜੀ ਸੁਪਰ ਸੀਡਰ ਗੈਲ ਆਪਾਂ ਨੇ ਕਣਕ ਬੀਜੀ ਤੀ। ਕਈ ਕਿਸਾਨ ਵੀਰਾਂ ਦੇ ਮੈਸੇਜ ਆਏ, ਫੋਨ ਆਏ ਵੀ ਘੱਟ ਜੰਮ ਰਹੀ ਹੈ ਜਿਹੜੀ ਆਪਣੀ, ਕਿਉਂਕਿ ਉਹ ਕਣਕ ਮੇਨ ਕਾਰਨ ਤਾਂ ਆਪਣਾ ਸੁੱਕ ਵਿੱਚ ਜਾਣ ਦਾ। ਜਿਹੜੀ ਕਣਕ ਸੁੱਕ 'ਚ ਚਲੀ ਗਈ ਜਾਂ ਜਿੱਥੇ ਪਰਾਲੀ ਜ਼ਿਆਦਾ ਹੋਊਗੀ, ਪਰਾਲੀ 'ਚ ਦਾਣੇ ਰਹਿ ਗਏ, ਉਹ ਆਪਣੀ ਜੰਮੀ ਨਹੀਂ ਹੈਗੀ। ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਨੀ ਆ। ਗੱਲਬਾਤ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰੇਕ ਵੀਡੀਓ ਬਾਰੇ ਪਤਾ ਲੱਗਦਾ ਰਹੇ। ਆਪਾਂ ਹੁਣ ਗੱਲ ਕਰੀਏ ਤਾਂ ਸੁਪਰ ਸੀਡਰ ਦੀ ਬਿਜਾਈ ਦੀ, ਕਿਉਂਕਿ ਉਹਦੇ ਵਿੱਚ ਹਵਾ ਪੈਣੀ ਬਹੁਤ, ਜਿਹਦੇ ਕਰਕੇ ਦਾਣੇ ਸੁੱਕ 'ਚ ਰਹਿ ਗਏ। ਸੁੱਕ 'ਚ ਰਹਿਣ ਕਰਕੇ ਜਰਮੀਨੇਸ਼ਨ ਨੂੰ ਬਹੁਤ ਫਰਕ ਪਿਆ। ਜਿੱਥੇ ਪਰਾਲੀ ਤੀ, ਉੱਥੇ ਜ਼ਿਆਦਾ ਫਰਕ ਆ ਜਰਮੀਨੇਸ਼ਨ ਨੂੰ। ਉਹਦੀ ਜਰਮੀਨੇਸ਼ਨ ਦੀ ਗੱਲ ਕਰੀਏ ਤਾਂ ਆਪਾਂ ਜਿਹੜੇ ਕਈ ਕਿਸਾਨ ਵੀਰ ਕਹਿੰਦੇ ਵੀ ਅਸੀਂ ਵਾਹ ਕੇ ਦੁਬਾਰਾ ਬੀਜ ਦੇਣੀ, ਕਈ ਕਿਸਾਨ ਵੀਰ ਕਹਿੰਦੇ ਵੀ ਪਾਣੀ ਲਾ ਦਈਏ, ਕਿਆ ਕਰੀਏ। ਉਹਦੇ ਵਿੱਚ ਸਾਡਾ ਸੁਝਾਅ ਤਾਂ ਇਹੀ ਆ ਮੇਰਾ ਵੀ ਜੇਕਰ ਤੁਹਾਡੇ ਕਣਕ 50 ਤੋਂ 60% ਵੀ ਜਰਮੀਨੇਸ਼ਨ ਹੋ ਗਈ ਤਾਂ ਵੀ ਉਹ ਬਹੁਤ ਆ, ਕਿਉਂਕਿ ਉਹਨੇ ਉਨਾ ਫੈਲ ਜਾਣਾ, ਜੜ੍ਹਾਂ ਜ਼ਿਆਦਾ ਬਣਾ ਜਾਣਾ ਉਹਨੇ। ਪਰ ਇੱਕ ਗੱਲ ਦਾ ਹੋਰ ਖਿਆਲ ਰੱਖਿਓ, ਜੇਕਰ ਤੁਹਾਨੂੰ ਵਿੱਚ ਦਾਣੇ ਪੱਟੇ ਤੇ ਲੱਗਦਾ ਵੀ ਸੁੱਕ ਵਿੱਚ ਆ, ਫਿਰ ਉਹਨੂੰ ਤੁਸੀਂ 18 ਤੋਂ 15, 18-20 ਦਿਨ ਦੀ ਨੂੰ ਪਾਣੀ ਲਾ ਦਿਓ। ਅੱਜ ਤੁਹਾਨੂੰ ਅਸੀਂ ਇਹੀ ਤਜਰਬਾ ਦਿਖਾ ਰਹੇ ਆਪਣੇ ਖੇਤ ਦਾ। ਤੁਸੀਂ ਸਾਡੀ ਪੁਰਾਣੀ ਵੀਡੀਓ ਵੀ ਦੇਖ ਸਕਦੇ ਆ, ਉਹਦੇ ਵਿੱਚ ਅਸੀਂ ਤੁਹਾਨੂੰ ਇਹ ਖੇਤ ਦਿਖਾਇਆ ਤਾ ਬਈ ਇਹ ਖੇਤ ਵਿੱਚ ਬਹੁਤ ਜਗ੍ਹਾ ਜੰਮੀ ਨਹੀਂ ਤੀ ਕਣਕ। ਅੱਜ ਅਸੀਂ ਪੱਟ ਕੇ ਦੇਖੀ ਆ ਉਰੇ ਤੇ ਇਹ ਚੀਜ਼ ਦਾ, ਇਹ ਜਿਕਣਾ ਪਰਾਲੀ ਆ, ਜਿਹੜੇ ਦਾਣੇ ਇਹਦੇ ਵਿੱਚ ਪਏ ਤੇ ਇੱਥੇ, ਉਹ ਦਾਣੇ ਦੁਬਾਰਾ ਤੁਰ ਪਏ ਪਾਣੀ ਲੱਗੇ ਤੇ। ਉਹਨਾਂ ਨੇ ਪਾਣੀ ਲੱਗੇ ਤੇ ਜੜ ਛੱਡਤੀ, ਜਿਹੜੇ ਨੂੰ ਮਿੱਟੀ ਲੱਗੀ ਵੀ ਤੀ। ਜਿਹੜੇ ਪਰਾਲੀ ਦੇ ਉੱਪਰ ਆ ਗਏ, ਜਿਹਨਾਂ ਨੂੰ ਮਿੱਟੀ ਨਹੀਂ ਲੱਗੀ ਵੀ, ਉਹਨਾਂ ਨੇ ਤਾਂ ਨਹੀਂ ਤੁਰਨਾ, ਕਿਉਂਕਿ ਉਹ ਪਰਾਲੀ 'ਚ ਪਏ ਆ, ਉਹਨਾਂ ਦੀ ਕੋਈ ਸੰਭਾਵਨਾ ਨਹੀਂ। ਜਿਹੜੇ ਦਾਣੇ ਸੁੱਕ 'ਚ ਪਏ ਆ, ਉਹਨੂੰ ਤੁਸੀਂ ਜੇਕਰ 18 ਦਿਨ ਦੀ ਨੂੰ ਪਾਣੀ ਲਾ ਦੂੰਗੇ, 20 ਦਿਨ ਦੀ ਨੂੰ ਪਾਣੀ, ਪਤਲਾ ਪਤਲਾ ਨਰਮ ਪਾਣੀ ਲਾਇਓ ਥੋੜਾ, ਫਿਰ ਉਹ ਤੁਹਾਡੇ ਦਾਣੇ ਤੁਰ ਪੂੰਗੇ। ਆ ਦੇਖੋ, ਅਸੀਂ ਅੱਜ ਦੇਖ ਰਹੇ ਆ ਵੀ ਸਾਡੇ ਚਾਰੇ ਦਾਣੇ ਬਿਲਕੁਲ ਐ ਤੁਰ ਪਏ। ਹੁਣ ਇਹ ਆਏਂ ਆ ਵੀ ਚਲੋ ਰਲ ਤਾਂ ਇਹਨਾਂ ਨੇ ਗੈਲੇ ਜਾਣਾ। ਕਣਕ ਆ ਇੱਕੋ ਲਖਤ ਇੱਕੋ ਸਾਰ ਹੋ ਜਾਂਦੀ ਹੈ, ਚਾਹੇ ਅੱਗੇ ਲਾਈ ਵੀ ਚਾਹੇ ਪਿੱਛੇ, ਵੱਢ ਨੂੰ 5-10 ਦਿਨ ਦਾ ਫਰਕ ਪੈ ਜਾਂਦਾ, ਕੋਈ ਜ਼ਿਆਦਾ ਨਹੀਂ। ਪਰ ਆਏਂ ਆ ਵੀ ਆਪਣੀ ਇਹ ਸਾਰੇ ਨਾਲ ਰਲ ਜਾਣੇ ਦਾਣੇ, ਇਹਨਾਂ ਨੇ ਵੀ ਇਹਨਾਂ ਦੇ ਗੈਲੇ ਵੱਢ ਹੋ ਜਾਣਾ। ਇਹਦੇ ਕਰਕੇ ਮੇਰੀ ਇਹੀ ਸੁਝਾਅ ਹੈ ਵੀ ਜਿਹੜੇ ਕਿਸਾਨ ਵੀਰ ਦੇ 50 ਤੋਂ ਵੀ ਲੈ ਕੇ 60-70% ਜੰਮੀ ਵੀ ਆ ਜਾਂ 50 ਜੰਮੀ ਵੀ ਆ, ਬਹੁਤ ਆ ਉਹ ਵੀ। ਜੇਕਰ ਤੁਹਾਨੂੰ ਐਂ ਲੱਗਦਾ ਵੀ ਚਲੋ 50 ਤੇ ਘੱਟ ਆ, ਤੁਹਾਨੂੰ ਲੱਗਦਾ ਵੀ ਇਹ ਸਾਡੀ ਪਾਣੀ ਲੱਗੇ ਤੇ ਹੋ ਜਾਊਗੀ, ਤਾਂ ਉਹਨੂੰ ਪਾਣੀ ਲਾ ਦਿਓ, ਕਿਉਂਕਿ ਪਾਣੀ ਲੱਗੇ ਤੇ ਕਣਕ ਨੇ ਤੁਰਿਆ ਆਉਣਾ ਜਿਹੜੀ ਸਹੀ ਆ। ਜਿਹੜਾ ਬੀਜ ਖਰਾਬ ਆ, ਉਹਨੇ ਤਾਂ ਫੁੱਲ ਜਾਣਾ, ਉਹਦਾ ਤਾਂ ਕੋਈ ਸੰਭਾਵਨਾ ਹੀ ਨਹੀਂ ਹੈਗੀ ਜੰਮਣ ਦੀ, ਕਿਉਂਕਿ ਨਾ ਉਹਨੇ ਜੰਮਣਾ ਹੈ। ਜਿਹੜੇ ਬੀਜ ਨੂੰ ਲੱਗਦਾ ਵੀ ਆਪਾਂ ਨੂੰ ਜੰਮੂਗਾ, ਉਹਨੂੰ ਤੁਸੀਂ ਪਾਣੀ ਲਾ ਦਿਓ। ਜੇਕਰ ਤੁਹਾਡੇ ਕਿਸਾਨ ਵੀਰੋ 50 ਤੋਂ ਲੈ ਕੇ 60% ਵੀ ਜਰਮੀਨੇਸ਼ਨ ਹੋਈ ਵੀ, ਉਹ ਬਹੁਤ ਆ ਉਹ।
ਤੁਸੀਂ ਉਹਨੂੰ ਪਾਣੀ ਲਾ ਦਿਓ, ਉਹਨੇ ਤੁਹਾਡੀ ਨੇ ਗੈਲੇ ਰਲ ਜਾਣਾ, ਉਹਦਾ ਕੋਈ ਚੱਕਰ ਨਹੀਂ ਹੈਗਾ। ਕਈ ਵੀ ਕਿਸਾਨ ਵੀਰ ਕਿਆ ਕਹਿੰਦੇ ਆ ਬਈ ਸਾਡੇ ਜਰਮੀਨੇਸ਼ਨ ਘੱਟ ਹੋਈ ਆ, ਵੀ ਅਸੀਂ ਛਿੱਟਾ ਲਾ ਦਈਏ ਪਾਣੀ ਲਾ ਕੇ। ਉਹ ਵੀ ਗੱਲ ਗਲਤ ਆ, ਛਿੱਟਾ ਲਾ ਕੇ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਜਿਹੜਾ ਬੀਜ ਵਿੱਚੇ ਪਹਿਲਾਂ ਪਿਆ ਸੁੱਕ ਵਿੱਚ, ਉਹਨੇ ਆਟੋਮੈਟਿਕ ਹੀ ਜੰਮਿਆ ਆਉਣਾ, ਉਹਨੂੰ ਲੋੜ ਹੀ ਨਹੀਂ ਹੈਗੀ ਵੀ ਛਿੱਟਾ ਦੇਣ ਦੀ ਹੋਰ। ਉਹੀ ਤੁਹਾਡੇ ਬੀਜ ਨੇ ਬਹੁਤ ਵਧੀਆ ਜੰਮਿਆ ਆਉਣਾ ਜੇਕਰ ਵਿੱਚ ਸੁੱਕ 'ਚ ਪਿਆ। ਛਿੱਟਾ ਦਾ ਤਾਂ ਇਹ ਜੇਕਰ ਬਈ ਬੀਜ ਤੁਹਾਡਾ ਖਰਾਬ ਆ, ਫਿਰ ਮੰਨਿਆ ਵੀ ਚਲੋ ਬੀਜ ਦੀ ਜਰਮੀਨੇਸ਼ਨ ਘੱਟ ਤੀ, ਫਿਰ ਆਪਾਂ ਛਿੱਟਾ ਲਾ ਸਕਦੇ ਆ ਵੀ ਭਾਈ ਬੀਜ ਦੀ ਜਰਮੀਨੇਸ਼ਨ ਪੂਰੀ ਨਹੀਂ ਹੋਈ ਪ੍ਰੋਪਰ, ਉਹ ਚੀਜ਼ ਵਾਸਤੇ ਆਪਾਂ ਛਿੱਟਾ ਲਾ ਸਕਦੇ ਆ। ਪਰ ਜਿਹੜੀ ਜਰਮੀਨੇਸ਼ਨ ਫੁੱਲ ਹੋ ਗਈ, ਉਹ ਤਾਂ ਆਪਣਾ ਇਹ ਹੋਇਆ ਵੀ ਸੁੱਕ 'ਚ ਬੀਜ ਆਇਆ। ਸੁੱਕ ਵਾਲੇ ਬੀਜ ਨੂੰ ਤੁਸੀਂ ਪਾਣੀ ਲਾ ਦਿਓ, ਹੋਰ ਬੀਜ ਪਾਉਣ ਦੀ ਕੋਈ ਲੋੜ ਨਹੀਂ ਤੁਹਾਨੂੰ। ਇਕੱਲਾ ਉਹਨੂੰ ਤੁਸੀਂ ਪਾਣੀ ਲਾ ਦਿਓ। 18-20 ਦਿਨ ਦੀ ਕਣਕ ਨੂੰ ਪਾਣੀ ਲਾ ਕੇ ਦੇਖਿਓ, ਤੁਹਾਡੀ ਚੌਥੇ ਦਿਨ ਕਣਕ ਤੁਰ ਪੂਗੀ, ਦੂਏ ਤੀਏ ਦਿਨ ਉਹਨੇ ਤੁਰ ਪੈਣਾ। ਹਫ਼ਤੇ ਬਾਅਦ ਬਿਲਕੁਲ, ਕਿਉਂਕਿ ਹੁਣ ਮੌਸਮ ਵੀ ਖੁੱਲ੍ਹ ਗਿਆ, ਵਧੀਆ ਮੌਸਮ ਆ, ਉਹਨੇ ਹਫ਼ਤੇ ਬਾਅਦ ਐਨ ਬਿਲਕੁਲ ਜਰਮੀਨੇਸ਼ਨ ਉਹਦੀ ਸ਼ੁਰੂ ਹੋ ਜਾਣੀ। ਤੁਸੀਂ ਖੁਦ ਪੱਟਦੇ ਦੇਖਦੇ ਰਹੋ, ਤੁਹਾਨੂੰ ਪਤਾ ਲੱਗਦਾ ਰਹੂਗਾ। ਬਾਕੀ ਇਹੀ ਸੀ ਇਹਦੇ ਬਾਰੇ ਜਾਣਕਾਰੀ ਵੀ ਵਾਹੁਣ ਦੀ ਕੋਈ ਲੋੜ ਨਹੀਂ ਕਿਸਾਨ ਵੀਰੋ, ਕਿਉਂਕਿ ਖਰਚਾ ਬਹੁਤ ਆ। ਪਹਿਲਾਂ ਹੀ ਜ਼ਿਮੀਂਦਾਰ ਰਗੜੇ ਵੇ ਆ ਜੀਰੀ ਵਿੱਚ, ਤੁਸੀਂ ਦੇਖਿਆ ਹੀ ਆ। ਇਹਦੇ ਕਰਕੇ ਆਪਣਾ ਸੋਚ ਸਮਝ ਕੇ ਆਪਾਂ ਨੇ ਖਰਚੇ ਕਾ ਚੱਲਣਾ ਤਾਂ ਕਿ ਆਪਣੀ ਖੇਤੀ ਲਾਹੇਵੰਦ ਰਹੇ। ਇਹ ਨਹੀਂ ਹੈਗਾ ਵੀ ਵਾਹ ਕੇ ਦੁਬਾਰਾ ਬੀਜ ਦਈਏ, ਵਾਹ ਕੇ ਬੀਜਣ ਵਿੱਚ ਬਹੁਤ ਖਰਚਾ ਆ ਜਾਂਦਾ। ਵਾਹੁਣ ਦੀ ਕੋਈ ਲੋੜ ਨਹੀਂ। ਜੇਕਰ ਜਰਮੀਨੇਸ਼ਨ 50-60% ਹੈਗੀ ਆ, ਤੁਸੀਂ ਉਹਨੂੰ ਪਾਣੀ ਲਾ ਦਿਓ, ਤੁਹਾਡੀ ਕਣਕ ਜ਼ਰੂਰ ਜੰਮੂਗੀ ਜਿਹੜਾ ਬੀਜ ਸੁੱਕ ਚ ਪਿਆ। ਇਹੀ ਸੀ ਸੁਪਰ ਸੀਡਰ ਦੀ ਬਾਰੇ, ਇਹਦੇ ਬਾਰੇ ਜਾਣਕਾਰੀ। ਵੀਡੀਓ ਦੇਖਣ ਲਈ ਬਹੁਤ ਧੰਨਵਾਦ।